ਇੱਕ ਤੇ ਆਪਣੇ ਮੰਤਰੀ ਸਾਹਿਬ ਆ ਸਾਡੇ ਜੀ, ਜਿਹੜੇ ਆ ਕੇ ਸਾਡੇ ਹਲਕੇ 'ਚ ਬਿਲਕੁਲ ਦਖਲਅੰਦਾਜ਼ੀ ਕਰਨ ਡਏ ਆ, ਤੇ ਉਹਨਾਂ ਨੇ ਜਦੋਂ ਨਗਰ ਕੌਂਸਲ ਦੀਆਂ ਟਿਕਟਾਂ ਵੰਡੀਆਂ, ਉਦੋਂ ਵੀ ਆ ਕੇ ਇਦਾਂ ਹੀ ਕੀਤਾ। ਰਾਤੋਂ ਰਾਤ ਅਕਾਲੀ ਦਲ ਦੇ ਬੰਦੇ ਲਿਆ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ, ਸਾਡੇ ਬੰਦਿਆਂ ਦੀਆਂ ਟਿਕਟਾਂ ਖੋਹੀਆਂ ਗਈਆਂ, ਉਹਨਾਂ ਨੂੰ ਟਿਕਟਾਂ ਦਵਾ ਕੇ ਉਹਨਾਂ ਨੂੰ ਜਿਤਾਇਆ। ਪਤਾ ਨਹੀਂ ਉਹਦੇ ਵਿੱਚ ਕੀ ਕਾਰਨ ਹੋਇਆ, ਉਹ ਰਾਤੋਂ ਰਾਤ ਉਹਨਾਂ ਨੂੰ ਲਾ ਕੇ ਹੁਣ ਰਾਤੋਂ ਰਾਤ ਹੀ ਉਹਨਾਂ ਨੂੰ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਬਣਾਉਣਾ ਚਾਹੁੰਦੇ ਆ।
ਡਾਕਟਰ ਸੋਹਲ ਦਾ ਪ੍ਰਧਾਨ ਬਣੂਗਾ। ਡਾਕਟਰ ਸੋਹਲ ਤੇ ਐਵੇਂ ਡਰੀ ਜਾਂਦਾ, ਉਹਨੂੰ ਕੋਈ ਡਰੇ ਨਾ ਮੇਰੇ ਤੋਂ, ਮੈਂ ਕਲੀਅਰ ਹੋ ਗਿਆ।
ਨਾ ਡਰਦੇ ਆ ਕਿਸੇ ਕੋਲ ਤੇ ਨਾ ਡਰਾਉਣੇ ਆ। ਜੇ ਡਰਦੇ ਆ ਤੇ ਉਸ ਪਰਮਾਤਮਾ ਕੋਲੋਂ ਡਰਦੇ ਸਿਰਫ, ਭੁੱਲਰ ਸਾਹਿਬ ਕੋਲੋਂ ਤੇ ਮੈਂ ਕਿਹਾ ਕਾਹਦੇ ਲਈ ਡਰਨਾ? ਸੋ ਇਸ ਕਰਕੇ ਸਾਨੂੰ ਕੋਈ ਡਰ ਨਹੀਂ ਕਿਸੇ ਤੋਂ।
ਉਹਦੇ 'ਚ ਅਸੀਂ ਕਿਤੇ ਵੀ ਕਿੰਤੂ ਪਰੰਤੂ ਨਹੀਂ ਕੀਤੀ, ਨਾ ਕੋਈ ਮੈਂ ਜਾ ਕੇ ਕੋਈ ਪੰਜ ਬੰਦੇ ਸ਼ਾਮਲ ਹੋਏ ਪਿਛਲੇ ਦਿਨੀਂ ਜਾ ਕੇ, ਮੈਂ ਉਹਦੇ 'ਚ ਵੀ ਫੋਟੋ 'ਚ ਨਹੀਂ ਹੈਗਾ ਕਿਤੇ। ਜੇ ਕੋਈ ਮੈਂ ਦਖਲਅੰਦਾਜ਼ੀ ਕਰਦਾ ਹੋਵਾਂ ਤਾਂ ਮੈਂ ਤੇ ਹਰ ਫੋਟੋ 'ਚ ਸ਼ਾਮਲ ਹੋਵਾਂ। ਜਦੋਂ ਇਲੈਕਸ਼ਨ ਹੋ ਗਈ, ਉਹਦੇ ਬਾਅਦ ਮੈਨੂੰ ਕਦੀ ਤਰਨਤਾਰਨ ਵੇਖਿਆ ਪ੍ਰੈਸ ਵਾਲੇ ਭਰਾਵਾਂ ਨੇ?
ਨਗਰ ਭਾਵ ਜਿਹੜੀ ਹੈਗੀ ਆਪਣੀ ਨਗਰ ਕੌਂਸਲ ਆ, ਉਹਦਾ ਜਿਹੜਾ ਪ੍ਰਧਾਨ ਆ ਉਹ ਬਿਲਕੁਲ ਬਣੇਗਾ। ਜਿਹੜੇ ਲੋਕ, ਜਿਹੜੇ ਹੁਣ ਐਮਸੀ ਨੇ, ਜਿਹਨੂੰ ਪਸੰਦ ਕਰਦੇ ਨੇ ਉਹੋ ਹੀ ਬਣੇਗਾ, ਕੋਈ ਉਹਨਾਂ ਤੇ ਥੋਪਿਆ ਨਹੀਂ ਜਾਏਗਾ।
ਐਮਐਲਏ ਸਾਹਿਬ ਦਾ ਹੀ ਪ੍ਰਧਾਨ ਬਣਨਾ। ਇਹ ਤੇ ਐਵੇਂ ਜਾਣ ਕੇ ਉਹ ਮੰਚ ਬਣਾਈ ਫਿਰਦੇ ਆ। ਮੈਂ ਤੇ ਕਦੀ ਵੀ ਨਹੀਂ ਕਿਹਾ ਵੀ ਮੇਰਾ ਪ੍ਰਧਾਨ, ਜਿਹੜਾ ਐਮਐਲਏ ਉਹਦਾ ਹੀ ਪ੍ਰਧਾਨ ਬਣਨਾ ਤੇ ਐਮਐਲਏ ਦਾ ਹੀ ਬਣਨਾ ਚਾਹੀਦਾ। ਸਾਰੀਆਂ ਟਿਕਟਾਂ ਡਾਕਟਰ ਸੋਹਲ ਨੇ ਦਿੱਤੀਆਂ ਤੇ ਜਿਹੜੇ ਕਿਸੇ ਬੰਦੇ ਦਾ ਇਹ ਨਾਂ ਲੈਂਦੇ ਆ, ਉਹਨੂੰ ਇਹ ਵੇਖਣ ਫੋਟੋ 'ਚ ਵੀ ਇਹਨਾਂ ਸ਼ਾਮਲ ਕੀਤਾ ਕਿ ਅਸੀਂ ਸ਼ਾਮਲ ਕੀਤਾ, ਤੇ ਟਿਕਟ ਇਹਨਾਂ ਦਿੱਤੀ ਕਿ ਕਿਹਨੇ ਦਿੱਤੀ ਆ। ਐਵੇਂ ਜਾਣ ਕੇ ਬੇਬੁਨਿਆਦ ਇਲਜ਼ਾਮ ਲਾਉਣੇ। ਮੈਂ ਤੇ ਆਪ ਕਹਿੰਦਾ ਵੀ ਡਾਕਟਰ ਸੋਹਲ ਉੱਥੋਂ ਐਮਐਲਏ, ਉਹਦਾ ਪ੍ਰਧਾਨ ਬਣਨਾ ਚਾਹੀਦਾ। ਵੀ ਲਾਲਜੀਤ ਭੁੱਲਰ ਜੇ ਕਿਤੇ ਉੱਤੇ ਆ ਗਿਆ ਤੇ ਹੋਣਾ ਕੰਮ ਖਰਾਬ ਹੋ ਜੇ, ਪਰ ਮੈਂ ਨਹੀਂ ਕੁਝ ਵੀ ਆਂਹਦਾ, ਡਾਕਟਰ ਸੋਹਲ ਸਾਡਾ ਭਰਾ ਆ।
18 ਜਿਹੜੇ ਕੈਂਡੀਡੇਟ ਆ, ਮਾਨਯੋਗ ਸਾਡੇ ਐਮਸੀ ਸਾਹਿਬ 18 ਵਾ, ਕੁਛ ਆਜ਼ਾਦ ਗਰੁੱਪ ਦੇ ਆ ਸਾਡੇ ਵਿੱਚ, ਕੁਛ ਆਮ ਆਦਮੀ ਪਾਰਟੀ ਦੇ, ਸਾਰੇ ਅਸੀਂ ਇੱਕ ਦੂਜੇ ਨਾਲ ਭਰਾਵਾਂ ਵਾਂਗੂ ਇਕੱਠੇ ਆ। ਅਸੀਂ ਮਾਨਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਦੇ ਵਿੱਚ ਸਾਰੇ ਇਕੱਠੇ ਆ। ਤੇ ਜਿਹੜੀ ਚੋਣ ਰੱਦ ਹੋਣ ਦਾ ਕਾਰਨ ਹੈ, ਉਹ ਸ਼ਰਾਰਤੀ ਅਨਸਰ ਹੀ ਜਿਹੜੇ, ਉਹਨਾਂ ਨੇ ਇਸ ਕਰਕੇ ਕਰਾਈ ਆ ਕਿਉਂਕਿ ਉਹ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਆ, ਤੇ ਪਰ ਇਹ ਉਹਨਾਂ ਆਪਣੀਆਂ ਜਿਹੜੀਆਂ ਇਹਨਾਂ ਦੀਆਂ ਕੋਸ਼ਿਸ਼ਾਂ ਦੇ ਵਿੱਚ ਕਾਮਯਾਬ ਨਹੀਂ ਹੋਣਗੇ।
ਕੌਣ ਹੈਗੇ ਇਹ ਲੋਕ, ਕਿਹੜੇ, ਕਿੱਥੋਂ ਆਏ ਆ?
ਵੇਖੋ ਜੀ, ਕੋਈ ਸਾਡੇ ਆਂਢ ਗੁਆਂਢੋਂ ਹੀ ਆ, ਕੋਈ ਦੂਰੋਂ ਨਹੀਂ ਆਏ, ਤੁਸੀਂ ਵੀ ਚੰਗੀ ਤਰ੍ਹਾਂ ਸਮਝਦੇ ਜੇ। ਇੱਕ ਤੇ ਆਪਣੇ ਮੰਤਰੀ ਸਾਹਿਬ ਆ ਸਾਡੇ ਜੀ, ਜਿਹੜੇ ਆ ਕੇ ਸਾਡੇ ਹਲਕੇ 'ਚ ਬਿਲਕੁਲ ਦਖਲਅੰਦਾਜ਼ੀ ਕਰਨ ਡਏ ਆ, ਤੇ ਉਹਨਾਂ ਨੇ ਜਦੋਂ ਨਗਰ ਕੌਂਸਲ ਦੀਆਂ ਟਿਕਟਾਂ ਵੰਡੀਆਂ, ਉਦੋਂ ਵੀ ਆ ਕੇ ਇਦਾਂ ਹੀ ਕੀਤਾ। ਰਾਤੋਂ ਰਾਤ ਅਕਾਲੀ ਦਲ ਦੇ ਬੰਦੇ ਲਿਆ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ, ਸਾਡੇ ਬੰਦਿਆਂ ਦੀਆਂ ਟਿਕਟਾਂ ਖੋਹੀਆਂ ਗਈਆਂ, ਉਹਨਾਂ ਨੂੰ ਟਿਕਟਾਂ ਦਵਾ ਕੇ ਉਹਨਾਂ ਨੂੰ ਜਿਤਾਇਆ। ਪਤਾ ਨਹੀਂ ਉਹਦੇ ਵਿੱਚ ਕੀ ਕਾਰਨ ਹੋਇਆ, ਉਹ ਰਾਤੋਂ ਰਾਤ ਉਹਨਾਂ ਨੂੰ ਲਾ ਕੇ ਹੁਣ ਰਾਤੋਂ ਰਾਤ ਹੀ ਉਹਨਾਂ ਨੂੰ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਬਣਾਉਣਾ ਚਾਹੁੰਦੇ ਆ। ਅਸੀਂ ਇਹ ਜਿਹੜੀ ਬੇਨਤੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਸਾਡੇ ਪ੍ਰਧਾਨ ਜਿਹੜੇ ਅਮਨ ਅਰੋੜਾ ਜੀ, ਉਹਨਾਂ ਦੇ ਧਿਆਨ 'ਚ ਲਿਆਉਣੀ ਚਾਹੁੰਦੇ ਆ ਵੀ ਸਾਡੇ ਹਲਕੇ ਦੇ ਵਿੱਚ ਜਿਹੜੇ ਆ ਇੱਦਾਂ ਨਾ ਕੀਤਾ ਜਾਵੇ। ਇਹਦੇ ਵਿੱਚ ਪਾਰਟੀ ਦਾ ਗ੍ਰਾਫ ਜਿਹੜਾ ਬਹੁਤ ਥੱਲੇ ਡਿੱਗਦਾ ਵਾ ਤੇ ਪਾਰਟੀ ਦੇ ਵਿੱਚ ਆਪੋ ਧਾਪ ਜਿਹੜੀ ਪੈਂਦੀ ਆ, ਇਹ ਮਾੜੀ ਗੱਲ ਆ।
ਇਹ ਗੁਰੂ ਨਗਰੀ ਲੰਮੇ ਸਮੇਂ ਤੋਂ ਇਹਦਾ ਵਿਕਾਸ ਨਹੀਂ ਗਾ ਹੋਇਆ। ਪਹਿਲਾਂ ਚੋਣਾਂ 'ਚ ਅੜਿੱਕਾ ਸੀ ਨਗਰ ਕੌਂਸਲ ਦੀਆਂ, ਹੁਣ ਪ੍ਰਧਾਨਗੀ 'ਚ ਆ।
ਉਹਦੇ ਵਾਸਤੇ ਕੀ ਹੋਣਾ ਚਾਹੀਦਾ?
ਇਹ ਹੋਣਾ ਇਹ ਚਾਹੀਦਾ ਜੀ, ਜਿਹੜੇ ਜਿੰਨਾਂ ਕੋਲ ਬਹੁਮਤ ਹੈਗਾ ਵਾ, ਉਹਨਾਂ ਨੂੰ ਬਹੁਮਤ ਵਾਲਿਆਂ ਨੂੰ ਇਲੈਕਸ਼ਨ ਹੋਣੀ ਚਾਹੀਦੀ ਹੈ ਤੇ ਬਹੁਮਤ ਨਾਲ ਜਿਹਨੂੰ ਵੀ ਮਾਨਯੋਗ ਸਾਡੇ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹਨੂੰ ਵੀ ਕਿਸੇ ਨੂੰ ਵੀ ਜਿਹੜਾ ਪ੍ਰਧਾਨ ਬਣਾਉਂਦੇ ਆ, ਉਹ ਪ੍ਰਧਾਨ ਬਣੇ, ਉਹ ਬਣ ਕੇ ਸਾਡੇ ਜਿਹੜੇ ਇਸ ਗੁਰੂ ਨਗਰੀ ਦੀ ਜਿਹੜੀ ਆ ਉਹ ਸੇਵਾ ਕਰੇ।
ਭਰਵਾਲ ਸਾਹਿਬ, ਅੱਜ ਐਸਡੀਐਮ ਸਾਹਿਬ ਦੀ ਨਿਗਰਾਨੀ ਹੇਠ ਚੋਣ ਹੋਣੀ ਸੀ ਔਰ ਅੱਜ ਰਾਤੋਂ ਰਾਤ ਅਚਾਨਕ ਇਹ ਸਭ ਚੇਂਜ ਕਰ ਦਿੱਤਾ ਗਿਆ। ਕੀ ਇਹਦੇ ਪਿੱਛੇ ਤੁਹਾਡਾ ਮਤਲਬ ਲਾਲਜੀਤ ਭੁੱਲਰ ਜੀ ਮੰਤਰੀ ਸਾਹਿਬ ਜਿਹੜੇ, ਉਹਨਾਂ ਦਾ ਪਿੱਛੇ ਹੱਥ ਹੈ ਇਹਦੇ ਵਿੱਚ?
ਵੇਖੋ ਜੀ, ਇਹ ਸਿਆਸੀ ਜਿੰਨਾ ਚਿਰ ਪ੍ਰੈਸ਼ਰ ਨਾ ਹੋਵੇ ਓਨਾ ਚਿਰ ਕਿਤੇ ਇਦਾਂ ਹੁੰਦਾ ਵਾ ਵੀ ਮਾਨਯੋਗ ਜਿਹੜੇ ਸਾਡੇ ਐਸਡੀਐਮ ਸਾਹਿਬ ਆ, ਉਹ ਰਾਤੋਂ ਰਾਤ ਕਹਿਣ ਮੈਨੂੰ ਕੰਮ ਪੈ ਗਿਆ ਹੋਣਾ, ਮੈਂ ਹਾਈ ਕੋਰਟ ਜਾਣਾ। ਉਹ ਕਿਸੇ ਸੁਪਰਡੈਂਟ ਨੂੰ ਵੀ ਭੇਜ ਸਕਦੇ ਸੀ, ਕਿਸੇ ਸਟੈਨੋ ਨੂੰ ਵੀ ਭੇਜ ਸਕਦੇ ਸੀ। ਇਹਨਾਂ ਨੇ ਉਹਨਾਂ ਤੇ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਇਹ ਚੀਜ਼ ਜਿਹੜੀ ਉਹਨਾਂ ਕੋਲ ਕਰਵਾਈ ਆ।
ਕੋਈ ਇਹਦੇ ਵਿੱਚ ਮੋਟੀ ਰਕਮ ਦੀ ਤੁਸੀਂ ਗੱਲ ਕਰ ਰਹੇ ਹੋ, ਕੀ ਉਹ ਕੀ ਕਹਿਣਾ?
ਮੋਟੀਆਂ ਰਕਮਾਂ ਚੱਲ ਰਹੀਆਂ ਨੇ ਇਹਦੇ ਵਿੱਚ। ਪਤਾ ਕਾਰਨ ਕੀ ਜੀ, ਮੋਟੀਆਂ ਰਕਮਾਂ ਨਾਲ ਚੱਲਦੀਆਂ ਹੋਣ ਤੇ ਜਿਹੜੇ 3 ਸਾਲਾਂ ਤੋਂ ਅਸੀਂ ਵਰਕਰੀ ਕਰ ਰਹੇ ਹਾਂ, ਜਦੋਂ ਇੱਥੇ ਮੰਤਰੀ ਸਾਹਿਬ ਇਲੈਕਸ਼ਨ ਲੜੇ ਐਮਪੀ ਦੀ, ਦਿਨ ਰਾਤ ਅਸੀਂ ਇੱਕ ਕੀਤਾ। ਮੰਤਰੀ ਸਾਹਿਬ ਨੂੰ ਪੁੱਛੋ, ਗੁਰਦੁਆਰਾ ਗੁਰੂ ਅਰਜਨ ਦੇਵ ਸਾਹਿਬ ਦੇ ਜਾ ਕੇ ਅਸੀਂ ਨਾਲ ਜਾਂਦੇ ਰਹੇ ਹਾਂ, ਨਾਲ ਇਕੱਲੇ ਇਕੱਲੇ ਘਰ ਜਾ ਕੇ ਅਸੀਂ ਕੰਪੇਨ ਕੀਤੀ ਆ। ਜਿਹੜੇ ਬੰਦੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੇ ਉਲਟ ਬੋਲਦੇ ਰਹੇ ਆ, ਅਖਬਾਰਾਂ 'ਚ ਬਿਆਨ ਦਿੰਦੇ ਰਹੇ, ਔਨ ਰਿਕਾਰਡ ਉਹਨਾਂ ਦੀਆਂ ਖਬਰਾਂ ਸਾਡੇ ਕੋਲ ਆ, ਅਸੀਂ ਸਾਰੀਆਂ ਜਾ ਕੇ ਮੁੱਖ ਮੰਤਰੀ ਸਾਹਿਬ ਦੇ ਪੇਸ਼ ਕਰਾਂਗੇ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉਲਟ ਕੱਲੇ ਕੱਲਿਆਂ ਉਹ ਰੋਜ਼ ਹਰ ਰੋਜ਼ ਖਬਰਾਂ ਲਵਾਉਂਦੇ ਰਹੇ, ਧਰਨੇ ਦਿੰਦੇ ਰਹੇ ਆ। ਉਹਨਾਂ ਨੂੰ ਰਾਤੋਂ ਰਾਤ ਲਿਆ ਕੇ ਤੇ ਇੱਥੇ ਨਗਰ ਕੌਂਸਲ 'ਚ ਪ੍ਰਧਾਨ ਬਣਾਉਣਾ ਚਾਹੁੰਦੇ ਆ। ਇਹ ਪਾਰਟੀ ਦੀ ਯਾਨੀ ਕਿ ਮੈਂ ਕਹਿੰਦਾ ਬਦਕਿਸਮਤੀ ਆ।
ਡਾਕਟਰ ਸੋਹਲ ਵਿਧਾਇਕ ਜਿਹੜੇ ਆ, ਉਹਨਾਂ ਦਾ ਕੀ ਕਹਿਣਾ ਜੀ? ਉਹਨਾਂ ਦਾ ਪਾਰਟੀ ਨੂੰ ਕੋਈ ਸ਼ਿਕਾਇਤ ਕੀਤੀ ਗਈ ਇਸ ਸੰਬੰਧ 'ਚ ਜਾਂ ਤੁਹਾਡੇ ਵੱਲੋਂ ਲਿਖਤੀ ਤੌਰ ਵਿੱਚ?
ਉਹ ਡਾਕਟਰ ਸੋਹਲ ਸਾਹਿਬ ਬੜੇ ਸਿਆਣੇ ਆ ਜੀ, ਦਰਵੇਸ਼ ਸਿਆਸਤਦਾਨ ਆ, ਉਹ ਆਪਣੇ ਹਿਸਾਬ ਨਾਲ ਕੰਮ ਕਰ ਰਹੇ ਆ, ਉਹ ਆਪਣੇ ਹਿਸਾਬ ਨਾਲ ਸ਼ਿਕਾਇਤ ਕਰਨਗੇ ਪਾਰਟੀ ਕੋ। ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਸ਼ਿਕਾਇਤ ਪਾਰਟੀ ਕੋ ਸ਼ਿਕਾਇਤ ਕਰੋ, ਉਹ ਕਰਨਗੇ ਪਾਰਟੀ ਕੋ ਸ਼ਿਕਾਇਤ। ਪਾਰਟੀ ਦੇ ਸਾਡੇ ਜਿਹੜੇ ਆ ਅਰਵਿੰਦ ਕੇਜਰੀਵਾਲ ਜੀ ਆ ਸਾਡੇ ਸੁਪਰੀਮੋ ਜਿਹੜੇ ਪਾਰਟੀ ਦੇ, ਮੈਂ ਉਮੀਦ ਕਰਦਾ ਉਹ ਇੱਥੇ ਸਖਤ ਐਕਸ਼ਨ ਲੈਣਗੇ।
ਆਈਡੀਆ ਕਦੋਂ ਕੁ ਤੱਕ ਫਿਰ ਅਗਲਾ ਮੌਕਾ ਜਿਹੜਾ?
ਇਹ ਪ੍ਰਸ਼ਾਸਨ ਦੱਸ ਸਕਦਾ ਜੀ, ਇਹ ਮੈਂ ਨਹੀਂ ਦੱਸ ਸਕਦਾ।
ਜੇ ਕੋਈ ਨਹੀਂ ਹੁੰਦਾ ਫਿਰ ਅਗਲਾ ਤੁਹਾਡਾ ਕੀ ਫੈਸਲਾ ਹੋਵੇਗਾ?
ਵੇਖੋ ਜੀ, ਫੈਸਲਾ ਤੇ ਜਿਹੜਾ ਉਹ ਸਾਡੇ ਜਿਹੜੇ ਗੁਰੂ ਆ ਐਮਐਲਏ ਸਾਹਿਬ ਉਹਨਾਂ ਨੇ ਲੈਣਾ, ਕਿਉਂਕਿ ਸਾਡੇ ਜਿਹੜੇ 18 ਕੈਂਡੀਡੇਟ ਆ ਐਮਐਲਏ ਸਾਹਿਬ ਦੀ ਅਗਵਾਈ 'ਚ ਆ, ਜੋ ਫੈਸਲਾ ਐਮਐਲਏ ਸਾਹਿਬ ਲੈਣਗੇ ਅਸੀਂ ਤੇ ਉਹਨਾਂ ਦੇ ਫੁੱਲ ਚੜਾਉਣੇ ਆ।
ਸਾਹਿਬ, ਡਾਕਟਰ ਸੋਹਲ ਦਾ ਇੱਕ ਬਹੁਤ ਵੱਡਾ ਤੁਹਾਡੇ ਤੇ ਦੋਸ਼ ਹੈ ਕਿ ਤੁਸੀਂ ਨਗਰ ਕੌਂਸਲ ਦੀ ਪ੍ਰਧਾਨਗੀ ਲੈ ਕੇ ਦਖਲਅੰਦਾਜ਼ੀ ਕਰਦੇ ਪਏ ਜੋ, ਤੇ ਸਰਬਰਿੰਦਰ ਦਾ ਸ਼ਰੇਆਮ ਕਹਿਣਾ ਹੈ ਕਿ ਮੋਟੀਆਂ ਰਕਮਾਂ ਲੈ ਕੇ
ਭੁੱਲਰ ਸਾਹਿਬ ਅੜਿੱਕਾ ਬਣੇ ਹੋਏ ਆ।
ਯਾਰ
ਕਰ ਲਓ, ਕਰ ਲਓ, ਕਰ ਲਓ, ਕਰ ਲਓ।
ਕਿ ਮੋਟੀਆਂ ਰਕਮਾਂ ਲੈ ਕੇ ਤੁਸੀਂ ਪ੍ਰਧਾਨ ਬਣਾਉਣਾ ਚਾਹੁੰਦੇ ਜੋ।
ਮੈਂ ਤੇ ਵੇਖੋ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਉੱਥੇ ਤਰਨਤਾਰਨ ਇਲੈਕਸ਼ਨ 'ਚ। 25 ਵਾਰਡਾਂ ਆ ਤਰਨਤਾਰਨ ਨਗਰ ਕੌਂਸਲ ਦੇ ਵਿੱਚ, 25 ਚੋਂ ਸਾਨੂੰ ਕਮੇਟੀ 'ਚ ਪਾਇਆ ਗਿਆ ਸੀ, ਦਾਸ ਨੂੰ ਉੱਥੇ ਇੰਚਾਰਜ ਲਾਇਆ ਗਿਆ ਸੀ ਤਰਨਤਾਰਨ। ਸਾਡੇ ਬਲਜੀਤ ਸਿੰਘ ਖਹਿਰਾ ਜੀ ਉੱਥੇ ਮੈਂਬਰ ਸਨ, ਗੁਰਦੇਵ ਸਿੰਘ ਲਾਖਣਾ ਜੀ ਮੈਂਬਰ ਸਨ, ਗੁਰਵਿੰਦਰ ਸਿੰਘ ਬਹਿੜਵਾਲ ਜੀ ਉੱਥੇ ਮੈਂਬਰ ਸਨ, ਅੰਗਦ ਸੋਹਲ ਹੈ ਮੁੰਡਾ, ਉਹ ਉੱਥੇ ਮੈਂਬਰ ਸੀ। ਅਸੀਂ ਜੋ ਡਾਕਟਰ ਸੋਹਲ ਨੇ ਕਿਹਾ ਉਹਨਾਂ ਬੰਦਿਆਂ ਨੂੰ ਹੀ ਟਿਕਟਾਂ ਦਿੱਤੀਆਂ, ਅਸੀਂ ਕੋਈ ਟਿਕਟਾਂ ਦੀ ਦਖਲਅੰਦਾਜ਼ੀ ਨਹੀਂ ਕੀਤੀ। ਉਹਦੇ ਬਾਅਦ ਜਿੰਨੇ ਬੰਦੇ ਸਾਡੇ ਜਿੱਤ ਗਏ ਆ, ਜਿੰਨੇ ਆਜ਼ਾਦ ਜਿੱਤ ਗਏ ਆ ਜਾਂ ਕਾਂਗਰਸ ਦੇ ਜਿੱਤੇ ਆ ਦੋ ਕੁ ਬੰਦੇ, ਉਹਦੇ 'ਚ ਅਸੀਂ ਕਿਤੇ ਵੀ ਕਿੰਤੂ ਪਰੰਤੂ ਨਹੀਂ ਕੀਤੀ। ਨਾ ਕੋਈ ਮੈਂ ਜਾ ਕੇ ਕੋਈ ਪੰਜ ਬੰਦੇ ਸ਼ਾਮਲ ਹੋਏ ਪਿਛਲੇ ਦਿਨ ਹੀ ਜਾ ਕੇ, ਮੈਂ ਉਹਦੇ 'ਚ ਵੀ ਫੋਟੋ 'ਚ ਨਹੀਂ ਹੈਗਾ ਕਿਤੇ। ਜੇ ਕੋਈ ਮੈਂ ਦਖਲਅੰਦਾਜ਼ੀ ਕਰਦਾ ਹੋਵਾਂ ਤਾਂ ਮੈਂ ਤੇ ਹਰ ਫੋਟੋ 'ਚ ਸ਼ਾਮਲ ਹੋਵਾਂ। ਜਦੋਂ ਇਲੈਕਸ਼ਨ ਹੋ ਗਈ, ਉਹਦੇ ਬਾਅਦ ਮੈਨੂੰ ਕਦੀ ਤਰਨਤਾਰਨ ਵੇਖਿਆ ਪ੍ਰੈਸ ਵਾਲੇ ਭਰਾਵਾਂ ਨੇ? ਕਦੀ ਸੁਣਿਆ ਵੀ ਮੈਂ ਜਾ ਕੇ ਉੱਥੇ ਮੀਟਿੰਗਾਂ ਕੀਤੀਆਂ ਵੀ ਇਹਨੂੰ ਬਣਾਉਣਾ, ਉਹਨੂੰ ਬਣਾਉਣਾ? ਵੇਖੋ, ਡਾਕਟਰ ਸੋਹਲ ਉੱਥੋਂ ਐਮਐਲਏ ਆ, ਐਮਐਲਏ ਸਾਹਿਬ ਦਾ ਹੀ ਪ੍ਰਧਾਨ ਬਣਨਾ। ਇਹ ਤੇ ਐਵੇਂ ਜਾਣ ਕੇ ਉਹ ਮੰਚ ਬਣਾਈ ਫਿਰਦੇ ਆ। ਮੈਂ ਤੇ ਕਦੀ ਵੀ ਨਹੀਂ ਕਿਹਾ ਵੀ ਮੇਰਾ ਪ੍ਰਧਾਨ, ਜਿਹੜਾ ਐਮਐਲਏ ਉਹਦਾ ਹੀ ਪ੍ਰਧਾਨ ਬਣਨਾ ਤੇ ਐਮਐਲਏ ਦਾ ਹੀ ਬਣਨਾ ਚਾਹੀਦਾ।
ਕਹਿੰਦੇ ਅਕਾਲੀਆਂ ਦੇ ਵਿੱਚੋਂ ਲਿਆ ਕੇ ਬੰਦੇ ਨੂੰ ਖੜਾ ਕਰਕੇ ਜਿਤਾ ਕੇ ਤੇ ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਨੇ।
ਦੇਖੋ,
ਕਿ ਸ਼ਹਿਰ ਦੇ ਵਿੱਚ ਸ਼ਹਿਰ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ।
ਮੇਰੀ ਗੱਲ ਸੁਣੋ, ਤੁਸੀਂ ਇੱਕ ਵੀ ਵਿਖਾ ਦਿਓ ਬੰਦਾ ਵੀ ਜਿਹਨੂੰ ਮੈਂ ਟਿਕਟ ਦਵਾਈ ਹੋਵੇ। ਸਾਰੀਆਂ ਟਿਕਟਾਂ ਡਾਕਟਰ ਸੋਹਲ ਨੇ ਦਿੱਤੀਆਂ ਤੇ ਜਿਹੜੇ ਕਿਸੇ ਬੰਦੇ ਦਾ ਇਹ ਨਾਂ ਲੈਂਦੇ ਆ, ਉਹਨੂੰ ਇਹ ਵੇਖਣ ਫੋਟੋ 'ਚ ਵੀ ਇਹਨਾਂ ਸ਼ਾਮਲ ਕੀਤਾ ਕਿ ਅਸੀਂ ਸ਼ਾਮਲ ਕੀਤਾ ਤੇ ਟਿਕਟ ਇਹਨਾਂ ਦਿੱਤੀ ਕਿ ਕਿਹਨੇ ਦਿੱਤੀ ਆ। ਐਵੇਂ ਜਾਣ ਕੇ ਬੇਬੁਨਿਆਦ ਇਲਜ਼ਾਮ ਲਾਉਣੇ। ਮੈਂ ਤੇ ਆਪ ਕਹਿੰਦਾ ਵੀ ਡਾਕਟਰ ਸੋਹਲ ਉੱਥੋਂ ਐਮਐਲਏ, ਉਹਦਾ ਪ੍ਰਧਾਨ ਬਣਨਾ ਚਾਹੀਦਾ। ਇਹ ਤੇ ਉਹ ਜਿਵੇਂ ਕੋਈ ਤਗੜਾ ਨਹੀਂ ਹੁੰਦਾ ਬੰਦਾ, ਉਹ ਜਿਹੜਾ ਉੱਤੇ ਪਿਆ ਹੀ ਡਰੀ ਜਾਂਦਾ ਹੁੰਦਾ ਵੀ ਉਹ ਕਿਤੇ ਉੱਤੇ ਆ ਗਿਆ ਤਾਂ ਫਿਰ ਮੇਰੀ ਰਗੜ ਪਾ ਲੈਣਾ ਕਢਾ ਦੇ, ਤੇ ਮੇਰੇ ਤੋਂ ਐਵੇਂ ਡਰੀ ਜਾਂਦਾ, ਮੈਂ ਕੁਝ ਨਹੀਂ ਆਂਹਦਾ ਡਾਕਟਰ ਸੋਹਲ।
ਕਹਿੰਦੇ ਐਸਡੀਐਮ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਗਿਆ ਹੈ ਤੇ ਉਹਨਾਂ ਨੇ ਫਿਰ ਬਹਾਨਾ ਲਾ ਦਿੱਤਾ ਕਿ ਜੀ ਮੈਨੂੰ ਹਾਈ ਕੋਰਟ ਦਾ ਕੰਮ ਪੈ ਗਿਆ, ਮੈਂ ਉੱਥੇ ਚਲ ਗਿਆ।
ਨਹੀਂ, ਮੇਰੀ ਗੱਲ ਸੁਣੋ, ਮੈਂ ਐਸਡੀਐਮ ਨੂੰ ਪ੍ਰੈਸ਼ਰ ਪਾ ਸਕਦਾ? ਤੁਸੀਂ ਸਿਆਣੇ ਜੇ। ਇਹ ਪ੍ਰਧਾਨ, ਮੈਂ ਫੇਰ ਗੱਲ ਮੁਕਾਉਣਾ, ਮੇਰਾ ਪ੍ਰਧਾਨ ਨਹੀਂ ਉੱਥੇ ਬਣਨਾ, ਡਾਕਟਰ ਸੋਹਲ ਦਾ ਬਣਨਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਪ੍ਰੈਸ ਵਾਲੇ ਖਬਰਾਂ ਕਿਉਂ ਲਾਈ ਜਾਂਦੇ, ਡਾਕਟਰ ਸੋਹਲ ਤੇ ਭੁੱਲਰ ਆਹਮੋ ਸਾਹਮਣੇ। ਯਾਰ, ਡਾਕਟਰ ਸੋਹਲ ਮੇਰਾ ਵੱਡਾ ਭਰਾ, ਮੈਂ ਆਹਮੋ ਸਾਹਮਣੇ ਹੋ ਸਕਦਾ?
ਉਹ ਕਹਿੰਦੇ ਉਹਨਾਂ ਦੇ ਮੂੰਹੋਂ ਨਿਕਲਦਾ ਏ ਤੇ ਤਾਂ ਹੀ ਖਬਰ ਲੱਗਦੀ ਏ।
ਮੈਨੂੰ ਪਹਿਲਾਂ ਇਹ ਦੱਸੋ। ਜੇ ਕੋਈ ਇਹੋ ਜਿਹੀ ਗੱਲ ਹੋਵੇ, ਮੇਰੀ ਗੱਲ ਸੁਣੋ, ਤੇ ਮੈਂ ਤੁਹਾਨੂੰ ਨਾ ਦੱਸਾਂ, ਮੈਂ ਕਹਿੰਦਾ ਡਾਕਟਰ ਸੋਹਲ ਦਾ ਪ੍ਰਧਾਨ ਬਣਨਾ ਚਾਹੀਦਾ ਤੇ ਬਣਨਾ ਵੀ ਉਹਦਾ ਚਾਹੀਦਾ ਜਿਹੜਾ ਉੱਥੋਂ ਐਮਐਲਏ ਆ।
ਫਿਰ ਡਾਕਟਰ ਸੋਹਲ ਜੀ ਕਿਉਂ ਡਰਦੇ ਪਏ ਨੇ ਫਿਰ?
ਉਹ ਤੁਹਾਨੂੰ ਦੱਸਣ ਡਿਆ ਵੀ ਉੱਤੇ ਪਿਆ ਡਰੀ ਜਾਂਦਾ ਵੀ ਲਾਲਜੀਤ ਭੁੱਲਰ ਜੇ ਕਿਤੇ ਉੱਤੇ ਆ ਗਿਆ ਤੇ ਹੋਣਾ ਕੰਮ ਖਰਾਬ ਹੋ ਜੇ, ਪਰ ਮੈਂ ਨਹੀਂ ਕੁਝ ਵੀ ਆਂਹਦਾ ਡਾਕਟਰ ਸੋਹਲ ਨੂੰ। ਸਾਡਾ ਭਰਾ ਆ। ਮੇਰਾ ਕਲੀਅਰ ਆ, 100% ਨਹੀਂ, 500% ਨਹੀਂ, 1000% ਡਾਕਟਰ ਸੋਹਲ ਦਾ ਪ੍ਰਧਾਨ ਬਣਨਾ ਤੇ ਬਣਨਾ ਵੀ ਸੰਬੰਧਿਤ ਐਮਐਲਏ ਦਾ ਚਾਹੀਦਾ। ਉਹ ਕਈ ਵਾਰ ਨਾ ਜਿਹੜੇ ਥੱਲੇ ਵਰਕਰ ਹੁੰਦੇ ਆ ਨਾ, ਉਹ ਜਿਹੜਾ ਕੋਈ ਲੀਡਰ ਲਾਗੇ ਤਗੜਾ ਹੋਵੇ ਨਾ, ਉਹਦਾ ਐਵੇਂ ਮੋਢਾ ਵਰਤਣ ਦੀ ਕੋਸ਼ਿਸ਼ ਕਰਦੇ ਆ।
ਮੋਟੀਆਂ ਰਕਮਾਂ ਦਾ ਕੀ ਮਤਲਬ ਹੈ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ?
ਜੇ ਮੇਰਾ ਕੋਈ ਪ੍ਰਧਾਨ ਬਣੂ, ਫੇਰ ਹੀ ਮੋਟੀ ਰਕਮ ਦੀ ਗੱਲ ਹੋਊ ਨਾ। ਜੇ ਕੋਈ ਮੇਰਾ ਪ੍ਰਧਾਨ ਬਣੂ, ਸਮਝਦੇ ਗੱਲ ਨਾ, ਜੇ ਕਿਤੇ ਮੈਂ ਕਿਸੇ ਵਾਸਤੇ ਉੱਥੇ ਜ਼ੋਰ ਲਾਉਣ ਡਿਆ ਵਾਂ, ਤੁਸੀਂ ਪ੍ਰੈਸ ਵਾਲੇ ਜੇ, ਆ ਇੰਨੇ ਭਰਾ ਪ੍ਰੈਸ ਵਾਲੇ ਬੈਠੇ ਆ, ਕਦੀ ਸੁਣਿਆ ਜੇ ਵੀ ਮੈਂ ਫਲਾਣੇ ਬੰਦੇ ਵਾਸਤੇ ਜ਼ੋਰ ਲਾਉਣ ਡਿਆ? ਕਦੀ ਸੁਣਿਆ ਜੇ? ਤੁਸੀਂ ਦੱਸ ਦਿਓ, ਸੱਚੀ ਗੱਲ ਦੱਸੋ, ਕਿਤੇ ਮੈਨੂੰ ਵੇਖਿਆ ਜੇ ਤਰਨ ਤਾਰਨ ਚ ਕਿਸੇ ਮਗਰ ਜ਼ੋਰ ਲਾਉਂਦੇ ਆ? ਨਹੀਂ, ਤੁਸੀਂ ਸੱਚੀ ਸੱਚੀ ਗੱਲ ਦੱਸੋ ਤੁਸੀਂ। ਪ੍ਰੈਸ, ਇੱਕ ਮਿੰਟ ਲਾਲਪੁਰਾ ਸਾਹਿਬ, ਪ੍ਰੈਸ ਤੋਂ ਕਦੀ ਕੋਈ ਗੱਲ ਲੁਕੀ ਨਹੀਂ ਰਹਿੰਦੀ। ਪ੍ਰੈਸ ਜਿਹੜੀ ਆ ਨਾ, ਇੰਨੀ ਗੱਲ ਹੋਵੇ ਤੇ ਇੰਨੀ ਬਣਾ ਕੇ ਦੱਸਦੀ ਆ। ਹੈਗੀ ਗੱਲ ਕਿ ਗਲਤ ਆ? ਹੂੰ ਹੰਗਾਰਾ ਭਰੋ। ਬਿਲਕੁਲ ਸਹੀ ਹੈ ਨਾ? ਤੁਸੀਂ ਮੈਨੂੰ ਕਦੀ ਇੱਕ ਮਿੰਟ ਗੱਲ ਸੁਣੋ, ਧੱਕਾ ਨਹੀਂ, ਮੈਂ ਸੱਚਾਈ ਦੀ ਗੱਲ ਕਰਦਾ, ਤੁਸੀਂ ਮੇਰੇ ਭਰਾ ਜੀ।
ਸਾਡੇ ਨਾਲ ਧੱਕਾ।
ਤੁਸੀਂ ਮੈਨੂੰ ਕਦੀ ਵੇਖਿਆ ਵੀ ਤਰਨਤਾਰਨ ਦੇ ਕਿਸੇ ਬੰਦੇ ਦੀ ਮੈਂ ਸਪੋਰਟ ਕਰਦਾ ਵਾਂ? ਸਰਬਜੀਤ ਭੁੱਲਰ ਦਾ ਰੌਲਾ ਪਾਇਆ ਸੀ ਇਹਨਾਂ ਨੇ ਪਹਿਲਾਂ ਹੀ, ਇਲੈਕਸ਼ਨ ਤੋਂ ਪਹਿਲਾਂ, ਵੀ ਇਹਨੂੰ ਪ੍ਰਧਾਨ ਬਣਾਉਣਾ। ਮੈਂ, ਇੱਕ ਮਿੰਟ ਯਾਰ, ਮੈਂ ਉਹਦੀ ਮੀਟਿੰਗ 'ਚ ਜਾ ਕੇ ਕਹਿਤਾ ਸੀ ਸਰਬਜੀਤ ਭੁੱਲਰ ਪ੍ਰਧਾਨ ਨਹੀਂ ਬਣੂਗਾ। ਕਿਹਾ ਸੀ ਕਿ ਨਹੀਂ? ਸੁਣਿਆ ਸੀ ਤੁਸੀਂ ਕਿ ਨਹੀਂ? ਇਹ ਉਹਦਾ ਇਲਜ਼ਾਮ ਲਾਉਂਦੇ ਆ ਨਾ, ਤੇ ਮੈਂ ਤਾਂ ਉਹਦਾ ਉੱਥੇ ਸਾਬਤ ਕਰਕੇ ਆਇਆ, ਸਪਸ਼ਟ ਕਰਕੇ ਆਇਆ ਵੀ ਉਹ ਪ੍ਰਧਾਨ ਨਹੀਂ ਬਣੂਗਾ, ਪ੍ਰਧਾਨ ਪਾਰਟੀ ਹਾਈ ਕਮਾਂਡ ਨੇ ਬਣਾਉਣਾ। ਜੇ ਕੋਈ ਗੱਲ ਹੁੰਦੀ ਤਾਂ ਮੈਂ ਕਹਿਣਾ ਹਾਂ ਵੀ ਉਹ ਨਹੀਂ ਬਣਦਾ। ਇੱਥੇ ਮੈਂ ਅੱਜ ਫੇਰ ਕਹਿਣਾ, ਡਾਕਟਰ ਸੋਹਲ ਦਾ ਪ੍ਰਧਾਨ ਬਣੂਗਾ। ਡਾਕਟਰ ਸੋਹਲ ਤੇ ਐਵੇਂ ਡਰੀ ਜਾਂਦਾ, ਉਹਨੂੰ ਕੋਈ ਡਰੇ ਨਾ ਮੇਰੇ ਤੋਂ, ਮੈਂ ਡਾਕਟਰ ਸੋਹਲ ਦਾ ਹੀ ਪ੍ਰਧਾਨ ਬਣੂਗਾ।
ਕਲੀਅਰ ਹੋ ਗਿਆ ਨਾ।
ਭੁੱਲਰ ਦਾ ਵੀ ਇੱਕ ਬਿਆਨ ਆਇਆ ਕਿ ਸੋਹਲ ਸਾਹਿਬ ਮੇਰੇ ਤੋਂ ਨਜਾਇਜ਼ ਡਰੀ ਜਾਂਦੇ ਪਏ ਆ, ਕਿ ਮੇਰਾ ਤਾਂ ਕੋਈ ਲੈਣ ਦੇਣ ਨਹੀਂ ਹੈਗਾ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਵੇਖੋ ਜੀ, ਅਸੀਂ ਤੇ ਸਾਡੇ ਗੁਰੂ ਮਹਾਰਾਜ ਦੀਆਂ ਜੋ ਸਿੱਖਿਆਵਾਂ ਨੇ ਉਹਨਾਂ ਤੇ ਚੱਲਦੇ ਆ। ਸਾਡੇ ਗੁਰੂ ਕਹਿ ਗਏ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਡਰਦੇ ਆ ਕਿਸੇ ਕੋਲੋਂ ਤੇ ਨਾ ਡਰਾਉਂਦੇ ਆ। ਜੇ ਡਰਦੇ ਆ ਤੇ ਉਸ ਪਰਮਾਤਮਾ ਕੋਲੋਂ ਡਰਦੇ ਸਿਰਫ, ਭੁੱਲਰ ਸਾਹਿਬ ਕੋਲੋਂ ਤੇ ਮੈਂ ਕਿਹਾ ਕਾਹਦੇ ਲਈ ਡਰਨਾ? ਸੋ ਇਸ ਕਰਕੇ ਸਾਨੂੰ ਕੋਈ ਡਰ ਨਹੀਂ ਕਿਸੇ ਤੋਂ। ਨਗਰ ਜਿਹੜੀ ਹੈਗੀ ਆਪਣੀ ਨਗਰ ਕੌਂਸਲ ਆ, ਉਹਦਾ ਜਿਹੜਾ ਪ੍ਰਧਾਨ ਆ ਉਹ ਬਿਲਕੁਲ ਬਣੇਗਾ। ਜਿਹੜੇ ਲੋਕ, ਜਿਹੜੇ ਹੁਣ ਐਮਸੀ ਨੇ, ਜਿਹਨੂੰ ਪਸੰਦ ਕਰਦੇ ਨੇ ਉਹੋ ਹੀ ਬਣੇਗਾ, ਕੋਈ ਉਹਨਾਂ ਤੇ ਥੋਪਿਆ ਨਹੀਂ ਜਾਏਗਾ। ਤੇ ਜਿਹੜਾ ਸ਼ਹਿਰ ਦਾ ਚੰਗਾ ਸੋਚ ਸਕੇ, ਸ਼ਹਿਰ ਦੇ ਵਾਸਤੇ ਕੰਮ ਕਰ ਸਕੇ ਚੰਗਾ, ਉਹਨੂੰ ਹੀ ਜਿਹੜਾ ਪ੍ਰਧਾਨ ਲਗਾਇਆ ਜਾਏਗਾ।
ਠੀਕ ਹੈ, thank you.